ਪੰਜਾਬ ਦੇ ਬਣ ਕੇ ਰਹੋ ਫਿਰ ਇੱਥੇ।
ਗੱਲਾਂ ਮਾਰਦੀ।
ਨਹੀਂ ਵੀਰ ਜੀ, ਦੇਖੋ, ਇੱਥੇ ਤਾਂ ਵੀ ਹਰ ਕੋਈ ਕੰਮ ਤਾਂ ਕਰ ਹੀ ਸਕਦਾ, ਕੰਮ ਤੋਂ ਥੋੜ੍ਹਾ ਕੋਈ ਰੋਕ ਸਕਦਾ ਕਿਸੇ ਨੂੰ।
ਮੈਡਮ ਜੀ, ਇਹਨਾਂ ਨੇ ਪੰਜਾਬੀਆਂ ਦੇ ਸਾਰੇ ਕੰਮ ਖੋਹ ਲਏ।
ਤੇ ਪੰਜਾਬੀ ਕਰ ਲੈਣ ਕੰਮ ਸਾਰੇ ਜਿਹੜੇ।
ਮੈਡਮ ਜੀ, ਜਿਹੜਾ ਜਿਹੜਾ ਕੰਮ ਪੰਜਾਬੀਆਂ ਨੇ ਛੱਡਿਆ, ਅਸੀਂ ਉਹ ਫੜੀ।
ਹਾਂ।
ਜਿਹੜੇ ਜਿਹੜੇ ਕੰਮ 'ਚ ਇਹਨਾਂ ਨੂੰ ਸ਼ਰਮ ਆਂਦੀ, ਉਹ ਕੰਮ 'ਚੋਂ ਸਾਨੂੰ ਪੈਸਾ ਆਂਦੀ।
ਜੋ ਮਰਜ਼ੀ ਆ।
ਤੁਸੀਂ ਸਬਜ਼ੀ ਦੀ ਰੇਹੜੀ ਕਿਉਂ ਨਹੀਂ ਲਾਂਦੀ?
ਤੇ ਸਬਜ਼ੀ ਹੋਰ ਕਿੱਥੇ ਲੱਗਦੀ?
ਨਹੀਂ, ਤੁਸੀਂ ਖੇਤਾਂ 'ਚ ਲਾਂਦੀ, ਰੇਹੜੀ ਕਿਉਂ ਨਹੀਂ ਲਾਂਦੀ?
ਓ ਜਾਓ, ਅਸੀਂ ਦਿਹਾੜੀ ਵੱਟੇ ਵਾਲੇ ਕੰਮ ਕਰੀਏ ਹੁਣ?
ਅਸੀਂ ਸਬਜ਼ੀ ਦੀ ਰੇਹੜੀ ਲਾਂਦੀ, ਗਲੀਆਂ 'ਚ ਜਾਂਦੀ, ਵਿਕਦੀ ਸਬਜ਼ੀ, ਤਾਂ ਹੀ ਪੈਸੇ ਆਂਦੀ।
ਨਹੀਂ, ਬਿਲਕੁਲ ਸਹੀ ਆ।
ਗੱਲਾਂ ਮਾਰਦੀ, ਕੋਈ ਖੇਤਾਂ 'ਚ ਨਹੀਂ ਲੈਣ ਆਂਦੀ।
ਗੱਲਾਂ ਮਾਰਦੀ।
ਓਏ ਆ ਜਾਣਗੇ ਲੋਕੀ, ਆਪ ਹੀ ਆ ਜਾਣਗੇ।
ਨਹੀਂ ਆਉਂਦੇ, ਲੋਕਾਂ ਦੇ ਘਰ ਵੀ ਜਾਣੀ ਹੁੰਦੀ ਹਰ
ਸਾਨੂੰ ਕਹਿੰਦੀ ਤੁਸੀਂ ਪੰਜਾਬ 'ਚ ਅੰਬ ਲੈਣ ਆਂਦੀ। ਅਸੀਂ ਅੰਬ ਵੇਚਣ ਆਂਦੀ। ਅਸੀਂ ਫਰੂਟ ਵੇਚਣ ਆਂਦੀ, ਸਬਜ਼ੀਆਂ ਵੇਚਣ ਆਂਦੀ।
ਉਹ ਪੰਜਾਬ ਦਾ ਬੱਚਾ ਬੱਚਾ ਕਹੂਗਾ, ਪੰਜਾਬ ਦੇ ਵਿੱਚ ਸਿਰਫ ਅੱਜ ਤੋਂ ਬਾਅਦ ਪੰਜਾਬੀ ਰਹੂਗਾ।
ਪੰਜਾਬੀ ਹਰ ਕੋਈ ਰੇਹੜੀ ਨਹੀਂ ਨਾ ਲਾਉਂਦਾ, ਕੁਛ ਕੁ ਲਾਉਂਦੇ ਆ, ਸਾਰੇ ਥੋੜ੍ਹਾ ਲਾਉਂਦੇ ਆ।
ਪੰਜਾਬੀਆਂ, ਮੈਡਮ ਜੀ, ਇਹਨਾਂ ਲੋਕਾਂ ਨੂੰ ਸਾਡੇ ਤੋਂ ਵਧੀਆ ਕੰਮ ਆਂਦੀ।
ਹਾਂ।
ਹਰ ਇੱਕ ਕੰਮ ਆਂਦੀ।
ਹਾਂ।
ਲੇਕਿਨ ਇਹਨਾਂ ਨੂੰ ਨਾਲ ਨਾਲ ਸ਼ਰਮ ਵੀ ਆਂਦੀ, ਇਸੇ ਕਰਕੇ ਕਿਸੇ ਕੰਮ ਦੇ ਵਿੱਚ ਨਹੀਂ ਆਂਦੀ।
ਇਹ ਤਾਂ ਹੈ ਵੀਰ ਜੀ।
ਅਸੀਂ ਇਹਨਾਂ ਨੂੰ ਕੁਝ ਕਹਿੰਦੀ, ਲਾ ਲੈਣ ਮੋਮੋ ਦੀ ਰੇਹੜੀ ਲਾ ਲੈਣ, ਕਿਉਂ ਨਹੀਂ ਲਾਂਦੀ?
ਉਹ ਮੋਮੋ ਸਾਡਾ ਖਾਣ ਪੀਣ ਹੀ ਹੈ ਨਹੀਂ, ਅਸੀਂ ਕਿੱਥੋਂ ਲਾ ਲਈਏ?
ਬਰਗਰ ਕਿਉਂ ਨਹੀਂ ਲਾਂਦੀ? ਬਰਗਰ ਤੇ ਖਾਂਦੀ।
ਮੋਮੋਜ਼ ਵੀ ਖਾਂਦੇ, ਬਰਗਰ ਵੀ ਖਾਂਦੇ।
ਡਰਾਈਵ ਥਰੂ ਤੇ ਜਾਂਦੀ।
ਹਾਂ, ਡਰਾਈਵ ਥਰੂ।
ਤੇ ਬਰਗਰ ਕਿਉਂ ਨਹੀਂ ਲਾਂਦੀ? ਲਾ ਲੈਂਦੀ।
ਮੈਡਮ ਜੀ, ਮੈਂ ਫੇਰ ਉੱਥੇ ਹੀ ਆ, ਪੰਜਾਬ ਦਾ ਬੱਚਾ ਬੱਚਾ ਕਹੂਗਾ, ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਪੰਜਾਬੀ ਰਹੂਗਾ।
ਪੰਜਾਬ ਦਾ ਬੱਚਾ ਬੱਚਾ ਤੇ ਤਾਂ ਕਹੂਗਾ ਨਾ ਮੈਡਮ ਜੀ, ਜੇ ਪੰਜਾਬ 'ਚ ਕੋਈ ਬੱਚਾ ਰਹੂਗਾ।
ਇਹੀ ਤਾਂ ਮੁੱਦਾ ਹੈ।
ਇਹ ਗੱਲ ਕਿਉਂ ਨਹੀਂ ਸਮਝ ਆਂਦੀ? ਸਾਰੇ ਬੱਚੇ ਤੇ ਬਾਹਰ ਭੇਜ ਦਿੰਦੀ।
ਤੇ ਉੱਧਰਲੇ ਇੱਧਰ ਆ ਕੇ ਫੇਰ ਕੰਮ ਕਰਦੇ ਪਏ ਆ।
ਬੱਚੇ ਦੇ ਦੰਦ ਬਾਅਦ 'ਚ ਕੱਢਦੀ।
ਹਾਂ।
ਪਹਿਲਾਂ ਬਾਹਰ ਕੱਢਦੀ। ਆਧਾਰ ਕਾਰਡ ਬਾਅਦ 'ਚ ਬਣਾਂਦੀ, ਪਾਸਪੋਰਟ ਪਹਿਲਾਂ ਬਣਾਂਦੀ। ਫਿਰ ਕਹਿੰਦੀ ਪੰਜਾਬ ਦਾ ਬੱਚਾ ਬੱਚਾ ਕਹੂਗਾ, ਪੰਜਾਬ ਦੇ ਵਿੱਚ ਪੰਜਾਬੀ ਰਹੂਗਾ।
ਤੇ ਰਹੂਗਾ।
ਇਹੀ ਗੱਲ ਜੇ ਟਰੂਡੋ ਕਹੂਗਾ, ਸਾਡੇ ਪੱਲੇ ਕੀ ਰਹੂਗਾ?
ਟਰੂਡੋ ਦਾ ਨਾਂ ਲੈ ਲਿਆ, ਉਹਨੇ ਇੱਥੇ ਆ ਕੇ ਚਪੇੜਾਂ ਮਾਰਨੀਆਂ ਤੇਰੇ।
ਨਹੀਂ, ਪਰ
ਸਾਡਾ ਵੀ ਮੈਡਮ ਜੀ ਬਾਹਰ ਜਾਣਾ ਬੰਦ ਕਰਾਊ ਇਹ।
ਨਹੀਂ, ਗੱਲਾਂ ਮਾਰਦੀ। ਉਹ ਤਾਂ ਸਹੀ ਕਹਿ ਰਿਹਾ ਗੱਲ, ਪੰਜਾਬੀ ਇੱਥੇ ਰਹੂਗਾ, ਫੇਰ ਹੀ ਪੰਜਾਬੀਆਂ ਦਾ ਪੰਜਾਬ ਰਹੂਗਾ।
ਤੇ ਮੈਡਮ ਪੰਜਾਬੀ ਹੈਗੇ ਆ, ਪੰਜਾਬੀ ਕਿੱਥੇ ਚੱਲੇ?
ਚਲੋ ਜੇ ਉਹ ਕੰਮ ਕਰਨ ਆਏ ਤੇ ਕੰਮ ਤਾਂ ਕਰਨਾ ਹੀ ਆ।
ਤੇ ਮੈਮ ਬੰਦੇ ਬਣ ਕੇ ਕੰਮ ਕਰਨ ਨਾ, ਗੰਦ ਪਾਇਆ ਇਹਨਾਂ ਨੇ ਪੰਜਾਬ 'ਚ।
ਗੰਦ ਕੀ ਪਾਇਆ?
ਗੰਦ ਕੀ? ਅਸੀਂ ਦੱਸ ਕੀ ਗੰਦ ਪਾਇਆ?
ਉਹ ਮੈਡਮ ਜੀ, ਗੁਟਕਾ ਖਾ ਖਾ ਕੇ ਏਦਾਂ ਪਿਚਕਾਰੀਆਂ ਮਾਰਦੇ ਆ।
ਅਸੀਂ ਤੁਹਾਡੇ ਵਾਂਗੂ ਚਿੱਟਾ ਕਾਲਾ ਤੇ ਨਹੀਂ ਖਾਂਦੀ।
ਚਿੱਟਾ ਕਾਲਾ।
ਚਿੱਟਾ ਕਾਲਾ ਤੇ ਨਹੀਂ ਖਾਂਦੀ, ਕਿਉਂ ਮੇਰਾ ਮੂੰਹ ਖੁਲਾਂਦੀ? ਗੱਲਾਂ ਮਾਰਦੀ।
ਤੁਹਾਡਾ ਮੂੰਹ ਖੁੱਲਦਾ ਕਿੱਥੇ ਮਾਮਾ, ਗੁਟਕੇ ਨਾਲ ਭਰਿਆ ਹੁੰਦਾ, ਤੁਸੀਂ ਉ ਬੂ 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 ਕਰਦੇ ਹੋ।
2 ਰੁਪਏ ਦਾ ਗੁਟਕਾ ਆਂਦੀ।
ਹਾਂ।
ਅਸੀਂ ਗੁਟਕੇ ਲਈ ਭਾਂਡੇ ਤਾਂ ਨਹੀਂ ਵੇਚਣ ਜਾਂਦੀ ਕਰਦੇ।
ਹਾਂ।
ਟੂਟੀਆਂ ਤਾਂ ਨਹੀਂ ਲਾਂਦੀ। ਗੱਲਾਂ ਮਾਰਦੀ।
ਗੁਟਕਾ ਖਾ ਖਾ ਕੇ ਹਰੇਕ ਜਗ੍ਹਾ ਥੁੱਕਦੇ ਮੈਡਮ ਜੀ, ਗੂਗਲ ਮੈਪ 'ਚ ਦੇਖੋ ਨਾ, ਲੁਧਿਆਣਾ ਲਾਲ ਦਿਖਦਾ, ਟ੍ਰੈਫਿਕ ਜਾਮ ਕਰਕੇ ਨਹੀਂ ਦਿਖਦਾ। ਇਹਨਾਂ ਗੁਟਕਾ ਥੁੱਕ ਥੁੱਕ ਕੇ ਕੀਤਾ।
ਨਹੀਂ ਵੀ ਦੇਖੋ, ਉਹਨਾਂ ਨੇ ਜੇ ਆਏ ਆ, ਉਹਨਾਂ ਨੇ ਕੰਮਕਾਰ ਕਰਨਾ। ਜਿਹੜੇ ਨਹੀਂ ਪੰਜਾਬੀ ਕਰਦੇ, ਸ਼ਰਮ ਮਹਿਸੂਸ ਕਰਦੇ, ਰੇੜੀਆਂ ਵੇਚਦੇ ਸ਼ਾਨ।
ਉਹ ਮੈਡਮ ਜੀ, ਤੁਸੀਂ ਵੀ ਉਹਨਾਂ ਦੀ ਗੱਲ ਕਰੀ ਜਾਂਦੇ ਹੋ।
ਮੈਡਮ ਜੀ, ਇਹਨਾਂ ਨੂੰ ਪਹਿਲੇ ਪੰਜਾਬੀਆਂ ਵੱਲ ਦੇਖ ਕੇ ਵੀ ਸ਼ਰਮ ਨਹੀਂ ਆਂਦੀ।
ਕਿਹੜੇ?
ਪਹਿਲੇ ਪੰਜਾਬੀ 4 ਵਜੇ ਉੱਠ ਜਾਂਦੀ, ਖੇਤਾਂ 'ਚ ਜਾਂਦੀ, ਪੱਠੇ ਲਿਆਂਦੀ, ਪੱਠੇ ਉਗਾਂਦੀ, ਪਾਣੀ ਲਾਂਦੀ। ਉਹਨਾਂ ਵੱਲ ਵੇਖ ਕੇ ਕਿਉਂ ਨਹੀਂ ਸ਼ਰਮ ਆਂਦੀ?
ਉਹ ਤੇ ਅੱਜ ਦੇ ਪੰਜਾਬੀ ਵੀ ਕਰਦੇ ਹੀ ਆ। ਹੁਣ ਸਾਰਾ ਕੰਮ ਤੁਹਾਡੇ ਸਿਰ ਤੇ ਸਿੱਟਿਆ ਸੀ।
ਸਿੱਟਿਆ ਮੈਨੂੰ ਲੱਗਦਾ।
ਤੁਸੀਂ ਕਿਹੜਾ ਕੰਮ ਕਰਨਾ ਜਾਂਦੀ?
ਅਸੀਂ ਸਾਰੇ ਕੰਮ ਕਰ ਲੈਨੇ।
ਕਿਹੜਾ?
ਕੋਠੀ ਬਣਾਂਦੀ, ਕੋਠੀ ਬਣਾਂਦੀ?
ਹਾਂ, ਹੋਰ ਕੋਠੀ ਕੌਣ ਬਣਾਉਂਦਾ? ਹੋਰ ਤੁਸੀਂ ਆ ਕੇ ਬਣਾਉਣਾ ਇੱਥੇ ਬਿਹਾਰ ਤੋਂ?
ਨੀਂਹ ਪੱਟਣ ਕੌਣ ਆਂਦੀ? ਕਿੰਨੇ ਬਾਜਵੇ ਆਂਦੀ, ਕਿੰਨੇ ਗਿੱਲ ਆਂਦੀ, ਕਿੰਨੇ ਗਰੇਵਾਲ ਆਂਦੀ? ਅਸੀਂ ਆਂਦੀ।
ਨੀਂਹ ਪੱਟਣ ਕਿੰਨੇ ਬਾਜਵਾ ਗਿੱਲ।
ਇੱਟ ਮੰਗਾਂਦੀ, ਇੱਟ ਮੰਗਾਂਦੀ।
ਹਾਂ।
ਇੱਟ ਕੌਣ ਬਣਾਂਦੀ?
ਕੌਣ
ਅਸੀਂ ਬਣਾਂਦੀ। ਕੌਣ ਲਿਆਂਦੀ? ਅਸੀਂ ਲਿਆਂਦੀ।
ਕੌਣ ਲਾਉਂਦੀ?
ਕੌਣ ਲਾਂਦੀ? ਅਸੀਂ ਲਾਂਦੀ। ਐ ਕਰਕੇ ਇੱਟ ਕੌਣ ਫੜਾਂਦੀ?
ਵਧੀਆ।
ਅਸੀਂ ਫੜਾਂਦੀ। ਗੱਲਾਂ ਮਾਰਦੀ।
ਵੀਰ ਜੀ, ਇਹ ਗੱਲ ਤਾਂ ਸਹੀ ਹੈ।
ਟੈਲਾਂ ਲਵਾਂਦੀ।
ਹਾਂ।
ਟੈਲਾਂ ਲਵਾਂਦੀ।
ਹਾਂ, ਲਵਾਈ ਦੀਆਂ।
ਕੌਣ ਲਾਂਦੀ?
ਕੌਣ ਲਾਂਦੀ?
ਬਾਜਵਾ ਲਾਂਦੀ, ਗਰੇਵਾਲ ਲਾਂਦੀ, ਸੰਧੂ ਲਾਂਦੀ, ਬਾਜਵਾ ਲਾਂਦੀ, ਰੰਧਾਵਾ ਲਾਂਦੀ। ਕੌਣ ਲਾਂਦੀ? ਅਸੀਂ ਲਾਂਦੀ। ਇਹ ਨਹੀਂ ਕਿ ਇਹਨਾਂ ਨੂੰ ਟੈਲ ਨਹੀਂ ਲਾਣੀ ਆਂਦੀ।
ਵੀਰ ਜੀ, ਦੱਸੋ ਹੁਣ।
ਇਹਨਾਂ ਨੂੰ ਵੀ ਟੈਲ ਲਾਣੀ ਆਂਦੀ, ਸਾਡੇ ਤੋਂ ਵਧੀਆ ਆਂਦੀ, ਪਰ ਇਹਨਾਂ ਨੂੰ ਸ਼ਰਮ ਆਂਦੀ, ਫਿਰ ਮੇਰਾ ਮੂੰਹ ਖਲਾਂਦੀ।
ਨਹੀਂ, ਇਹ ਕੰਮ
ਮੈਂ ਹੋਰ ਕੁਛ ਨਾ ਲਾਂਦੀ ਨਾ ਲਾਂਦੀ, ਤੇਰੇ ਕੰਨ ਤੇ ਚਪੇੜ ਜ਼ਰੂਰ ਲਾਂਦੀ, ਮੈਂ ਦੱਸ ਦਿਆਂ।
ਉਹ ਤਾਂ ਸਾਰੀ ਦੁਨੀਆ ਜਾਣਦੀ। ਕੰਨ ਤੇ ਚਪੇੜ ਕਿਉਂ ਨਹੀਂ ਲਾਂਦੀ? ਪਹਿਲਾਂ ਪਿੱਛੋਂ ਲਿਆ ਕੇ ਗੱਦੀ ਮਾਰਦੀ, ਫਿਰ ਪੰਜ ਸੱਤ ਥੱਪੜੇ ਮਾਰਦੀ।
ਵੀਰ ਜੀ, ਦੇਖੋ।
ਉਹ ਨਾਲੇ ਮੈਨੂੰ ਹੱਥ ਨਾ ਲਾ, ਉਧਰ ਹੋ ਕੇ ਬੋ ਆਉਂਦੀ ਤੇਰੇ ਚੋਂ। ਬਈਆ ਨਾ ਹੋਵੇ ਤਾਂ ਕਿਸੇ ਥਾਂ ਦਾ। ਪਤਾ ਨੀ ਮੈਨੂੰ ਇੱਥੇ ਲੈਣ ਕੇ ਆਉਂਦੇ, ਅੰਬ ਲੈਣ ਆਉਂਦੇ ਤੁਸੀਂ।
ਤੂੰ ਕਿਹੜਾ ਸਮੈਲ ਆਂਦੀ?
ਹੈਂ?
ਤੂੰ ਸਮੈਲ ਆਂਦੀ?